ਅੱਖਾਂ ਵੇਖਦੀਆਂ ਨੇ ਵਖਾਈਆਂ ਵੀ ਜਾਂਦੀਆਂ ਨੇ, ਅੱਖਾਂ ਮਿਲਦੀਆਂ ਨੇ ਲੜਾਈਆਂ ਵੀ ਜਾਂਦੀਆਂ ਨੇ, ਅੱਖਾਂ ਝੁਕਦੀਆਂ ਨੇ ਚੁਰਾਈਆਂ ਵੀ ਜਾਂਦੀਆਂ ਨੇ, ਅੱਖਾਂ ਬੋਲਦੀਆਂ ਨੇ ਰੁਆਈਆਂ ਵੀ ਜਾਂਦੀਆਂ ਨੇ, ਅੱਖਾਂ ਸੰਗਦੀਆਂ ਨੇ ਡਰਾਈਆਂ ਵੀ ਜਾਂਦੀਆਂ ਨੇ, ਅੱਖਾਂ ਸੌਂਦੀਆਂ ਨੇ ਤੇ ਖੁਲਵਾਈਆਂ ਵੀ ਜਾਂਦੀਆਂ ਨੇ। ਅੱਖਾਂ ਵਿੱਚ ਵਸਾਇਆ ਜਾਂਦਾ ਹੈ, ਅੱਖਾਂ ਵਿੱਚ ਸਮਾਇਆ ਜਾਂਦਾ ਹੈ, ਅੱਖਾਂ ਉੱਤੇ ਬਿਠਾਇਆ ਜਾਂਦਾ ਹੈ, ਅੱਖਾਂ ਤੋਂ ਡਗਾਇਆ ਜਾਂਦਾ ਹੈ, ਅੱਖਾਂ ਨਾਲ ਬੁਲਾਇਆ ਜਾਂਦਾ ਹੈ ਤੇ ਅੱਖਾਂ ਤੋਂ ਪਰੇ ਹਟਾਇਆ ਜਾਂਦਾ ਹੈ। ਅੱਖਾਂ ਵਿੱਚ ਦਿਲ ਡੋਬਿਆ ਜਾਂਦਾ ਹੈ, ਅੱਖਾਂ ਤੋਂ ਖੰਜਰ ਖੋਭਿਆ ਜਾਂਦਾ ਹੈ, ਅੱਖਾਂ ਨਾਲ ਕਦੇ ਰੋਕਿਆ ਜਾਂਦਾ ਹੈ, ਅੱਖਾਂ ਨਾਲ ਕਦੇ ਟੋਕਿਆ ਜਾਂਦਾ ਹੈ, ਅੱਖਾਂ ਤੇ ਦੋਸ਼ ਥੋਪਿਆ ਜਾਂਦਾ ਹੈ ਤੇ ਅੱਖਾਂ ਨਾਲ ਬੰਦਾ ਸੋਧਿਆ ਜਾਂਦਾ ਹੈ। ਅੱਖਾਂ ਵਿੱਚ ਲੋਕ ਰੜਕਦੇ ਨੇ, ਅੱਖਾਂ ਨਾਲ ਲੋਕ ਭੜਕਦੇ ਨੇ, ਅੱਖਾਂ ਤੋਂ ਇਸ਼ਾਰੇ ਟਪਕਦੇ ਨੇ, ਅੱਖਾਂ ਵਿੱਚ ਲਾਰੇ ਤਰਸਦੇ ਨੇ, ਅੱਖਾਂ ਤੋਂ ਅੰਗਾਰੇ ਵਰਸਦੇ ਨੇ ਤੇ ਅੱਖਾਂ ਵਿੱਚ ਤਾਰੇ ਚਮਕਦੇ ਨੇ। ਅੱਖਾਂ ਜਾਮ ਪਿਲਾਉਂਦੀਆਂ ਨੇ, ਅੱਖਾਂ ਰਾਜ਼ ਲੁਕਾਉਂਦੀਆਂ ਨੇ, ਅੱਖਾਂ ਪਰਦੇ ਪਾਉਂਦੀਆਂ ਨੇ, ਅੱਖਾਂ ਪੜਨੇ ਲਾਉਂਦੀਆਂ ਨੇ, ਅੱਖਾਂ ਗਜ਼ਲ ਗਵਾਉਂਦੀਆਂ ਨੇ ਤੇ ਅੱਖਾਂ, ਜੀ ਹਾਂ, ਅੱਖਾਂ ਸ਼ਾਇਰ ਬਣਾਉਂਦੀਆਂ ਨੇ। ਤੇ ਸ਼ਾਇਰ ਆਖਦਾ ਹੈ, ਤੇਰੀ ਆਂਖੋਂ ਕੇ ਸਿਵਾ ਇਸ ਦੁਨੀਆ ਮੇਂ ਔਰ ਰੱਖਾ ਕਿਆ ਹੈ।